ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 728 ਤੋਂ ਲੈ ਕੇ 729 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਜੀ। ਰਾਗ ਸੂਹੀ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ। ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੂਧੈ ਕੋ ਜਾਵੋ। ਦੂਧ ਕਰਮ ਫੁਨ ਸੁਰਤ ਸਮਾਇਣ ਹੋਏ ਨਿਰਾਸ ਜਮਾਵੋ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਦੋਂ ਅਸੀਂ ਦੁੱਧ ਚੋਣ ਜਾਂਦੇ ਹਾਂ, ਗਾਂ ਦਾ ਹੋਵੇ ਮੱਝ ਦਾ ਹੋਵੇ, ਤਾਂ ਫਿਰ ਕਹਿੰਦੇ ਅਸੀਂ ਆਪਣਾ ਜਿਹੜਾ ਭਾਂਡਾ ਹੈਗਾ ਵੀ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਾਂਦੇ ਹਾਂ, ਵੀ ਤਾਂ ਕਿ ਵੀ ਜਿਹੜਾ ਚੰਗੀ ਤਰ੍ਹਾਂ ਸਾਫ਼ ਹੋ ਕੇ ਉਸ ਭਾਂਡੇ ਦੇ ਵਿੱਚ ਦੁੱਧ ਪੈ ਸਕੇ। ਇਸ ਤਰ੍ਹਾਂ ਹੀ ਕਹਿੰਦੇ ਜਦੋਂ ਅਸੀਂ ਪਰਮੇਸ਼ਰ ਦਾ ਨਾਮ ਜਪਣਾ ਤਾਂ ਸਾਡਾ ਮਨ ਅੰਦਰੋਂ ਸਾਫ਼ ਹੋਵੇ ਤਾਂ ਹੀ ਪਰਮੇਸ਼ਰ ਦਾ ਨਾਮ ਵਿੱਚ ਟਿਕ ਸਕਦਾ ਹੈ। ਧੂਪ ਦੇਵੋ ਮਤਲਬ ਵੀ ਬੜੇ ਅਸੀਂ ਮਤਲਬ ਪਿਆਰ ਦੇ ਨਾਲ ਅਸੀਂ ਆਪਣਾ ਭਾਂਡਾ ਤਿਆਰ ਕਰਦੇ ਹਾਂ ਤਾਂ ਕਿ ਸਾਡਾ ਜਿਹੜਾ ਦੁੱਧ ਪਾਉਣਾ ਵਿੱਚ ਉਹ ਖਰਾਬ ਨਾ ਹੋ ਜੇ। ਇਸ ਤਰ੍ਹਾਂ ਹੀ ਕਹਿੰਦੇ ਪਰਮੇਸ਼ਰ ਦਾ ਨਾਮ ਬੜਾ ਪਵਿੱਤਰ ਆ, ਉਹ ਜਿਹੜਾ ਹਿਰਦਾ ਸਾਫ਼ ਆ ਉਹਦੇ ਵਿੱਚ ਹੀ ਟਿਕ ਸਕਣਾ। ਕਹਿੰਦੇ ਜਿਹੜੀ ਰੋਜ਼ਾਨਾ ਦੀ ਕਿਰਤਕਾਰ ਕਰਨੀ ਆ ਉਹ ਹੈ ਜਿਵੇਂ ਦੁੱਧ, ਅਤੇ ਫਿਰ ਕਹਿੰਦੇ ਜਿਹੜੀ ਸੁਰਤ ਪਰਮੇਸ਼ਰ ਦੇ ਚਰਨਾਂ ਵਿੱਚ ਜੁੜਨੀ ਹੈ ਉਹ ਹੈ ਜਿਵੇਂ ਉਸ ਦੁੱਧ ਨੂੰ ਜਾਗ ਲਾਉਣਾ। ਅਤੇ ਉਸ ਦੁੱਧ ਨੂੰ ਜਾਗ ਇਸ ਤਰ੍ਹਾਂ ਲੱਗੇਗਾ ਕਿ ਜਦੋਂ ਜੀਵ ਪਰਮੇਸ਼ਰ ਦਾ ਨਾਮ ਜਪਦਿਆਂ ਹੋਇਆਂ ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਮਾਇਆ ਦੇ ਮੋਹ ਤੋਂ ਨਿਰਲੇਪ ਹੋ ਜਾਏਗਾ, ਫਿਰ ਉਹ ਦੁੱਧ ਜੰਮਣਾ, ਕਹਿੰਦੇ ਫਿਰ ਉਹਦੇ ਅੰਦਰ ਪਰਮੇਸ਼ਰ ਦਾ ਨਾਮ ਟਿਕਣਾ। ਕਹਿੰਦੇ ਇੱਕ ਕੰਮ ਆ ਸਾਡੇ ਕਰਨ ਦੇ ਲਈ, ਉਹ ਹੈ ਪਰਮੇਸ਼ਰ ਦਾ ਨਾਮ ਜਪਣਾ। ਬਾਕੀ ਸਾਰੇ ਕੰਮ ਸਫਲਤਾ ਨਹੀਂ ਦੇ ਸਕਦੇ ਇਸ ਮਨੁੱਖਾ ਜੀਵਨ ਨੂੰ। ਇਹ ਮਨ ਈਟੀ ਹਾਥ ਕਰੋ, ਫੁਨ ਨੇਤਰੋ ਨੀਂਦ ਨ ਆਵੈ। ਰਸਨਾ ਨਾਮ ਜਪੋ ਤਬ ਮਥੀਐ, ਇਨ ਬਿਧ ਅੰਮ੍ਰਿਤ ਪਾਵੋ।
ਕਹਿੰਦੇ ਜਦੋਂ ਦੁੱਧ ਨੂੰ ਰਿੜਕਦੇ ਨੇ ਤਾਂ ਉਹਦੀਆਂ ਜਿਹੜੀਆਂ ਈਟੀਆਂ ਹੁੰਦੀਆਂ ਨੇ, ਉਹ ਹੱਥ 'ਚ ਫੜ ਕੇ ਜਿੱਦਾਂ ਰਿੜਕਦੇ ਆ ਨਾ, ਇਸ ਤਰ੍ਹਾਂ ਹੀ ਕਹਿੰਦੇ ਜੀਵ ਨੂੰ ਚਾਹੀਦਾ ਹੈ ਕਿ ਆਪਣੇ ਮਨ ਨੂੰ ਵਸ ਵਿੱਚ ਕਰੇ ਤੇ ਜਿਹੜੀ ਮਾਇਆ ਦੇ ਮੋਹ ਦੀ ਨੀਂਦ ਆ, ਉਹਦਾ ਨੇਤਰਾ ਕਹਿੰਦੇ ਬਣ ਜਾਵੇ। ਜਿਹੜੀ ਮਾਇਆ ਦੇ ਮੋਹ ਵਿੱਚ ਜਿਹੜੀ ਨੀਂਦ ਆਉਂਦੀ ਆ, ਉਹ ਜੀਵ ਦੀ ਖਤਮ ਹੋਵੇ, ਉਹ ਨੇਤਰਾ ਬਣ ਜਾਏ। ਕਹਿੰਦੇ ਜੇ ਪਰਮੇਸ਼ਰ ਦਾ ਨਾਮ ਰਸਨਾ ਦੇ ਨਾਲ ਜਪੀਏ ਤਾਂ ਇਸ ਤਰ੍ਹਾਂ ਕਹਿੰਦੇ ਇਹ ਦੁੱਧ ਰਿੜਕ ਹੁੰਦਾ, ਜਿਹੜਾ ਸਾਡੇ ਕਰਮਾਂ ਰੂਪੀ ਦੁੱਧ ਹੈ, ਤੇ ਇਸ ਤਰ੍ਹਾਂ ਕਹਿੰਦੇ ਫਿਰ ਨਾਮ ਰੂਪੀ ਅੰਮ੍ਰਿਤ ਜੀਵਨ ਦੇ ਵਿੱਚ ਜੀਵ ਨੂੰ ਮਿਲ ਸਕਦਾ ਹੈ। ਮਨ ਸੰਪਟ ਜਿਤ ਸਤ ਸਰ ਨਾਵਣ, ਪਾਵਨ ਪਾਤੀ ਤ੍ਰਿਪਤ ਕਰੇ। ਸੰਪਟ ਕਹਿੰਦੇ ਨੇ ਜਿਹਦੇ ਵਿੱਚ ਆਪਣੇ ਪੰਡਿਤ ਲੋਕ ਮੂਰਤੀ ਨੂੰ ਰੱਖਦੇ ਨੇ। ਇਸ ਤਰ੍ਹਾਂ ਕਹਿੰਦੇ ਜਿਹੜਾ ਆਪਣਾ ਮਨ ਆ, ਉਹਨੂੰ ਸੰਪਟ ਬਣਾ, ਤੇਰੇ ਮਨ ਦੇ ਵਿੱਚ ਪਰਮੇਸ਼ਰ ਟਿਕ ਜਾਵੇ ਤੇ ਫਿਰ ਤੂੰ ਕਹਿੰਦੇ ਪਰਮੇਸ਼ਰ ਦੀ ਸੇਵਾ ਭਗਤੀ ਕਰੇ। ਪਰਮੇਸ਼ਰ ਦੀ ਸੇਵਾ ਭਗਤੀ ਕਰਨੀ, ਇਹ ਤੇਰਾ ਕਹਿੰਦੇ ਨਿੱਤ ਦਾ ਕੰਮ ਹੋ ਜਾਏ। ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਬਿਧ ਸਾਹਿਬ ਰਵਤ ਰਹੇ। ਫਿਰ ਕਹਿੰਦੇ ਜੀਵ ਆਪਣੇ ਹੰਕਾਰ ਤੇ ਕਾਬੂ ਕਰ ਲਵੇ ਤੇ ਪਰਮੇਸ਼ਰ ਦੀ ਸੇਵਾ ਭਗਤੀ ਕਰੇ। ਪਰਮੇਸ਼ਰ ਦੀ ਸੇਵਾ ਕਰਨੀ ਹੀ ਜੀਵ ਦੇ ਪ੍ਰਾਣ ਹੋਣ, ਜੀਵ ਦੀ ਜਿੰਦ ਇਸ ਤਰ੍ਹਾਂ ਹੋਵੇ ਕਿ ਪਰਮੇਸ਼ਰ ਦੀ ਸੇਵਾ ਕਰਨੀ ਆ। ਇਸ ਤਰ੍ਹਾਂ ਫਿਰ ਜੀਵ ਪਰਮੇਸ਼ਰ ਦੇ ਨਾਲ ਮਿਲਿਆ ਰਹਿੰਦਾ। ਕਹਿੰਦੇ ਕਹੇ ਕਹੇ ਕਹਿ ਜਾਵੈ, ਤੁਮ ਸਰ ਅਵਰ ਨ ਕੋਈ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ। ਕਹਿੰਦੇ ਕਹਿਣ ਨੂੰ ਚਾਹੇ ਲੋਕ ਕਹਿੰਦੇ ਨੇ ਕਿ ਵੀ ਪਰਮੇਸ਼ਰ ਨੂੰ ਪਾਉਣ ਲਈ ਇਹ ਧਾਰਮਿਕ ਉੱਦਮ ਕਰੋ, ਇਹ ਧਾਰਮਿਕ ਉੱਦਮ ਕਰੋ, ਪਰ ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਦੇ ਬਰਾਬਰ ਕੋਈ ਧਾਰਮਿਕ ਉੱਦਮ ਨਹੀਂ ਹੈ। ਫਿਰ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਚਾਹੇ ਨਾਨਕ ਭਗਤੀ ਤੋਂ ਹੀਣਾ ਹੈ, ਪਰ ਕਹਿੰਦੇ ਮੈਂ ਪਰਮੇਸ਼ਰ ਦੇ ਅੱਗੇ ਇਹੀ ਬੇਨਤੀ ਕਰਦਾ ਕਿ ਮੈਂ ਸਦਾ ਤੇਰੀ ਸਿਫਤ ਸਲਾਹ ਕਰਦਾ ਰਹਾਂ। ਗੁਰੂ ਨਾਨਕ ਪਾਤਸ਼ਾਹ ਤੇ ਪਰਮੇਸ਼ਰ ਦਾ ਰੂਪ ਨੇ, ਪਰ ਸਾਡੇ ਵੱਲੋਂ ਕਹਿ ਰਹੇ ਨੇ ਕਿ ਚਾਹੇ ਜੀਵ ਭਗਤੀ ਤੋਂ ਹੀਣਾ ਹੈ, ਪਰ ਸਦਾ ਪਰਮੇਸ਼ਰ ਦੀ ਸਿਫਤ ਸਲਾਹ ਕਰਦਾ ਰਹੇ, ਅਰਜ਼ੋਈ ਕਰਦਾ ਰਹੇ ਕਿ ਸਿਫਤ ਸਲਾਹ ਦੀ ਦਾਤ ਮਿਲੀ ਰਹੇ।
ਸੂਹੀ ਮਹੱਲਾ ਪਹਿਲਾ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਵਸੈ ਨ ਬਾਹਰ ਜਾਏ, ਅੰਮ੍ਰਿਤ ਛੋਡ ਕਾਹੇ ਬਿਖ ਖਾਏ। ਵਾਹਿਗੁਰੂ ਜੀ। ਕਹਿੰਦੇ ਜੀਵ ਆਪਣੇ ਅੰਤਰ ਆਤਮੇ ਟਿਕਿਆ ਰਹੇ। ਕਹਿੰਦੇ ਮਾਇਆ ਦੇ ਮੋਹ ਦੇ ਵਿੱਚ ਬਾਹਰ ਗਲਤਾਨ ਨਾ ਹੋਵੇ, ਆਪਣੇ ਅੰਦਰ ਵਸਦੇ ਪਰਮਾਤਮਾ ਨੂੰ ਪਹਿਚਾਣੇ। ਕਹਿੰਦੇ ਅੰਦਰ ਜੋ ਅੰਮ੍ਰਿਤ ਹੈ ਉਹਨੂੰ ਛੱਡ ਕੇ ਬਾਹਰਲੀ ਮਾਇਆ ਦੀ ਜ਼ਹਿਰ ਕਿਉਂ ਜੀਵ ਖਾ ਰਿਹਾ ਹੈ? ਐਸਾ ਗਿਆਨ ਜਪੋ ਮਨ ਮੇਰੇ, ਹੋਵੋ ਚਾਕਰ ਸਾਚੇ ਕੇਰੇ। ਰਹਾਉ। ਕਹਿੰਦੇ ਹੇ ਮੇਰੇ ਮਨ, ਪਰਮੇਸ਼ਰ ਦੇ ਨਾਲ ਤੇਰੀ ਇਸ ਤਰ੍ਹਾਂ ਦੀ ਸਾਂਝ ਹੋ ਜਾਵੇ ਕਿ ਤੂੰ ਪਰਮੇਸ਼ਰ ਉਹ ਜੋ ਸੱਚਾ ਹੈ, ਉਹਦੀ ਸੇਵਾ ਭਗਤੀ ਕਰਨ ਵਾਲਾ, ਉਹਦਾ ਚਾਕਰ ਸਦਾ ਹੀ ਬਣਿਆ ਰਹੇ। ਗਿਆਨ ਧਿਆਨ ਸਭ ਕੋਈ ਰਵੈ, ਬਾਂਧਨ ਬਾਂਧਿਆ ਸਭ ਜਗ ਭਵੈ। ਕਹਿੰਦੇ ਕਹਿਣ ਨੂੰ ਤਾਂ ਚਾਹੇ ਕੋਈ ਕਹੀ ਚੱਲੇ ਕਿ ਮੈਨੂੰ ਪਰਮੇਸ਼ਰ ਦੇ ਬਾਰੇ ਜਾਣ ਪਹਿਚਾਣ ਹੋ ਗਈ ਆ, ਮੇਰੀ ਪਰਮੇਸ਼ਰ ਦੇ ਨਾਲ ਸਾਂਝ ਪੈ ਗਈ ਆ, ਮੇਰੀ ਸੁਰਤ ਜੁੜ ਗਈ ਆ, ਪਰ ਕਹਿੰਦੇ ਸਾਰਾ ਜੱਗ ਵਿਕਾਰਾਂ ਦੇ ਬੰਧਨ ਵਿੱਚ ਬੱਝਿਆ ਹੋਇਆ ਹੈ। ਨਿਰਾ ਕਹਿਣ ਦੇ ਨਾਲ ਪਰਮੇਸ਼ਰ 'ਚ ਲਿਵ ਨਹੀਂ ਜੁੜ ਜਾਂਦੀ। ਸੇਵਾ ਕਰੇ ਸੋ ਚਾਕਰ ਹੋਏ, ਜਲ ਥਲ ਮਹੀਅਲ ਰਵ ਰਹਿਆ ਸੋਏ। ਕਹਿੰਦੇ ਪਰਮੇਸ਼ਰ ਦਾ ਜਨ ਤਾਂ ਉਹੀ ਆ ਜੋ ਪਰਮੇਸ਼ਰ ਦੀ ਸੇਵਾ ਭਗਤੀ ਕਰਦਾ ਹੈ। ਉਹ ਪਰਮੇਸ਼ਰ ਜੋ ਸਾਰੀ ਜਗ੍ਹਾ ਤੇ, ਜਲ ਵਿੱਚ, ਥਲ ਵਿੱਚ, ਪੁਲਾੜ ਵਿੱਚ, ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਨਵਤ ਨਾਨਕ ਤਾਰੇ ਸੋਏ। ਫਿਰ ਕਹਿੰਦੇ ਜੇ ਉਸ ਪਰਮੇਸ਼ਰ ਦਾ ਅਸਲੀ ਚਾਕਰ ਹੈ, ਅਸਲੀ ਸੇਵਕ ਹੈ, ਉਹ ਆਪਣੇ ਆਪ ਨੂੰ ਦੂਜਿਆਂ ਤੋਂ ਕਦੇ ਚੰਗਾ ਨਹੀਂ ਸਮਝਦਾ। ਉਹ ਆਪਣੇ ਆਪ ਨੂੰ ਸਾਰਿਆਂ ਤੋਂ ਮਾੜਾ ਸਮਝਦਾ। ਉਹ ਸਮਝਦਾ ਵੀ ਮੈਂ ਕਿਸੇ ਤੋਂ ਚੰਗਾ ਨਹੀਂ, ਮੇਰੇ ਤੋਂ ਬੁਰਾ ਕੋਈ ਨਹੀਂ, ਵੀ ਮੈਂ ਹੀ ਸਾਰਿਆਂ ਤੋਂ ਮਾੜਾ ਹਾਂ, ਸਾਰਿਆਂ ਤੋਂ ਨੀਵਾਂ ਹਾਂ। ਜਦੋਂ ਕਹਿੰਦੇ ਇਸ ਤਰ੍ਹਾਂ ਦੀ ਸੇਵਕ ਦੇ ਅੰਦਰ ਭਾਵਨਾ ਆਉਂਦੀ ਆ, ਨਾਨਕ ਜੀ ਕਹਿੰਦੇ ਨੇ ਉਹ ਪਰਮੇਸ਼ਰ ਜੀਵ ਨੂੰ ਆਪ ਹੀ ਤਾਰ ਦਿੰਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੂਹੀ ਮਹੱਲਾ ਪਹਿਲਾ, ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਜਲ ਕੈਹਾ ਚਿਲਕਣਾ, ਕੋਟਿਮ ਕਾਲੜੀ ਮਸ। ਧੋਤਿਆਂ ਜੂਠ ਨ ਉਤਰੈ, ਜੇ ਸੋ ਧੋਵਾਂ ਤਿਸ।
ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਮੈਂ ਕਹਿੰਦੇ ਭਾਂਡੇ ਨੂੰ ਧੋਤਾ, ਕਹਿੰਦੇ ਅੰਦਰੋਂ ਬਾਹਰੋਂ ਧੋਤਾ, ਕਹਿੰਦੇ ਉਹਦੇ ਅੰਦਰੋਂ ਥੋੜ੍ਹੀ ਥੋੜ੍ਹੀ ਕਾਲਖ ਫੇਰ ਲੱਗਦੀ ਆ। ਇਸ ਕਹਿੰਦੇ ਭਾਂਡੇ ਨੂੰ ਚਾਹੇ ਆਪਾਂ 100 ਵਾਰ ਧੋ ਲਈਏ, ਪਰ ਜਿਹੜੀ ਉਹਦੀ ਅੰਦਰਲੀ ਕਾਲਖ ਆ ਉਹ ਖਤਮ ਨਹੀਂ ਹੁੰਦੀ। ਜੀਵ ਨੂੰ ਸਮਝਾ ਰਹੇ ਨੇ ਕਿ ਜਦੋਂ ਤੱਕ ਤੇਰੇ ਅੰਦਰਲੀ ਕਾਲਖ ਨਹੀਂ ਖਤਮ ਹੁੰਦੀ, ਮਨ ਦੀ ਮੈਲ, ਬਾਹਰੋਂ ਸਰੀਰ ਨੂੰ ਧੋਣ ਦਾ ਕੋਈ ਫਾਇਦਾ ਨਹੀਂ। ਸਾਡੇ ਕਹਿੰਦੇ ਸੱਜਣ ਉਹੀ ਨੇ ਜੋ ਸਾਡੇ ਨਾਲ ਲੇਖੇ ਦੇ ਵੇਲੇ ਖੜ੍ਹ ਸਕਣ। ਜੇ ਕਹਿੰਦੇ ਲੇਖਾ ਦੇਣ ਦੇ ਵੇਲੇ ਖੜ੍ਹ ਨਹੀਂ ਸਕਦੇ ਤਾਂ ਉਹ ਸਾਡੇ ਅਸਲੀ ਸੱਜਣ ਨਹੀਂ ਕਹੇ ਜਾ ਸਕਦੇ। ਦੱਸ ਰਹੇ ਨੇ ਕਿ ਮਾਇਆ ਨੇ ਇੱਥੇ ਰਹਿ ਜਾਣਾ, ਨਾਮ ਨੇ ਨਾਲ ਜਾਣਾ, ਜੋ ਲੇਖੇ ਦੇ ਸਮੇਂ ਵੀ ਨਾਲ ਖੜ੍ਹਾ ਰਹਿਣਾ। ਵਾਹਿਗੁਰੂ ਜੀ। ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਢੱਠੀਆਂ ਕੰਮ ਨ ਆਵਨੀ ਵਿੱਚੋਂ ਸੱਖਣੀਆਂ। ਜਿਹੜੇ ਕਹਿੰਦੇ ਕੋਠੇ ਮੰਡਪ ਘਰ ਬਾਰ ਕਹਿੰਦੇ ਬਾਹਰੋਂ ਪਾਸਿਆਂ ਤੋਂ ਚਿਤਵੇ ਹੋਏ ਨੇ, ਮੂਰਤੀਆਂ ਬਣਾਈਆਂ ਹੋਈਆਂ ਨੇ, ਪਰ ਵਿੱਚੋਂ ਸੱਖਣੀਆਂ ਨੇ। ਜਦੋਂ ਢਹਿ ਜਾਂਦੀਆਂ ਨੇ ਕਹਿੰਦੇ ਉਹ ਢੱਠੀਆਂ ਹੋਈਆਂ ਫਿਰ ਕਿਸੇ ਕੰਮ ਨਹੀਂ ਆਉਂਦੀਆਂ ਹੈ। ਇਸ ਤਰ੍ਹਾਂ ਜੀਵ ਦਾ ਦੱਸ ਰਹੇ ਨੇ ਕਿ ਵੀ ਜੇ ਜੀਵ ਅੰਦਰੋਂ ਨਾਮ ਤੋਂ ਬਿਨਾਂ ਖਾਲੀ ਆ, ਕਿਸੇ ਕੰਮ ਨਹੀਂ ਹੈ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਅਨ। ਕਹਿੰਦੇ ਜਿਹੜੇ ਬਗਲੇ ਨੇ ਰੰਗ ਦੇ ਚਿੱਟੇ ਨੇ ਤੇ ਰਹਿੰਦੇ ਵੀ ਤੀਰਥਾਂ ਤੇ ਨੇ, ਦਰਿਆਵਾਂ ਦੇ। ਫਿਰ ਕਹਿੰਦੇ ਪਰ ਉਹ ਜੀਆਂ ਨੂੰ, ਛੋਟੇ ਛੋਟਿਆਂ ਨੂੰ ਗਲਾਂ ਤੋਂ ਕਹਿੰਦੇ ਖਾਂਦੇ ਨੇ ਫੜ ਫੜ ਕੇ, ਤਾਂ ਫਿਰ ਅੰਦਰੋਂ ਉਹ ਪਵਿੱਤਰ ਨਹੀਂ ਨਾ ਕਹੇ ਜਾ ਸਕਦੇ, ਚਾਹੇ ਉੱਪਰੋਂ ਚਿੱਟੇ ਜਿੰਨੇ ਮਰਜ਼ੀ ਹੋਣ। ਸਿੰਮਲ ਰੁੱਖ ਸਰੀਰ ਮੈਂ, ਮੈਂ ਜਨ ਦੇਖ ਭੁਲਨ, ਸੇ ਫਲ ਕੰਮ ਨ ਆਵਨੀ ਤੇ ਗੁਣ ਮੈਂ ਤਨ ਹਨ। ਫਿਰ ਕਹਿੰਦੇ ਜਿਹੜਾ ਸਿੰਮਲ ਦਾ ਰੁੱਖ ਹੁੰਦਾ, ਜਿਹੜੇ ਉਹਦੇ ਫਲ ਹੁੰਦੇ ਨੇ, ਉਹਨਾਂ ਨੂੰ ਦੇਖ ਕੇ ਤੋਤੇ ਭੁਲੇਖਾ ਖਾ ਜਾਂਦੇ ਨੇ। ਉਹ ਸੋਚਦੇ ਨੇ ਵੀ ਸ਼ਾਇਦ ਇਹ ਫਲ ਸਾਡੇ ਖਾਣ ਵਾਲੇ ਨੇ। ਇਸ ਤਰ੍ਹਾਂ ਹੀ ਕਹਿੰਦੇ ਜਿਵੇਂ ਸਿੰਮਲ ਦਾ ਚਾਹੇ ਰੁੱਖ ਬੜਾ ਵੱਡਾ, ਪਰ ਉਹਦੇ ਫਲ ਕਿਸੇ ਕੰਮ ਨਹੀਂ ਆਉਂਦੇ। ਇਸ ਤਰ੍ਹਾਂ ਹੀ ਕਹਿੰਦੇ ਮੇਰਾ ਸਰੀਰ ਹੈ, ਮੇਰੇ ਸਰੀਰ ਦੇ ਵਿੱਚ ਕੋਈ ਉਹ ਗੁਣ ਨਹੀਂ ਹੈਗੇ ਜਿਹੜੇ ਕਿਤੇ ਕੰਮ ਆ ਸਕਣ, ਕਿਉਂਕਿ ਜਦੋਂ ਨਾਮ ਨਹੀਂ ਜਪਿਆ, ਉੱਪਰੋਂ ਸਰੀਰ ਦੀ ਪੋਚਾ ਪਾਚੀ ਕੀਤੀ, ਉਹ ਕੋਈ ਗੁਣ ਨਹੀਂ ਹੈ।
ਅੰਧਲੇ ਭਾਰ ਉਠਾਇਆ ਡੂਗਰ ਵਾਟ ਬਹੁਤ, ਅੱਖੀਂ ਲੋੜੀ ਨਾ ਲਹਾਂ ਹਉ ਚੜ੍ਹ ਲੰਘਾਂ ਕਿਤ। ਕਹਿੰਦੇ ਇੱਕ ਤਾਂ ਮੈਂ ਗਿਆਨ ਤੋਂ ਬਿਨਾਂ ਅੰਨ੍ਹਾ ਤੇ ਰਸਤਾ ਸੰਸਾਰ ਦਾ ਬੜਾ ਪੈਂਡਾ ਬੜਾ ਕਹਿੰਦੇ ਔਖਾ ਹੈ, ਤੇ ਉੱਪਰੋਂ ਦੀ ਮੈਂ ਵਿਕਾਰਾਂ ਦਾ ਭਾਰ ਚੁੱਕਿਆ ਹੋਇਆ। ਜੇ ਕਹਿੰਦੇ ਗਿਆਨਵਾਨ ਵੀ ਹੋ ਜਾਵਾਂ ਤਾਂ ਵੀ ਜੀਵਨ ਰੂਪੀ ਰਸਤਾ ਬੜਾ ਔਖਾ ਹੈ। ਪਰ ਹੁਣ ਤੇ ਗਿਆਨ ਨਹੀਂ ਹੈ, ਗਿਆਨ ਵਾਲੀਆਂ ਅੱਖਾਂ ਹੀ ਨਹੀਂ ਹੈ, ਤੇ ਹੁਣ ਫਿਰ ਕਹਿੰਦੇ ਇਸ ਵਾਟ ਨੂੰ, ਪਹਾੜੀ ਰਸਤੇ ਨੂੰ ਮੈਂ ਕਿਵੇਂ ਪਾਰ ਕਰਾਂਗਾ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ, ਨਾਨਕ ਨਾਮ ਸਮਾਲ ਤੂੰ ਬੱਧਾ ਛੁੱਟੈ ਜਿਤ। ਕਹਿੰਦੇ ਸੰਸਾਰਿਕ ਲੋਕਾਂ ਦੀਆਂ ਖੁਸ਼ਾਮਦਾਂ ਕਰਨ ਦੇ ਨਾਲ, ਸੰਸਾਰੀ ਤੌਰ 'ਤੇ ਚੰਗੇ ਬਣਨ ਦੇ ਨਾਲ, ਸਿਆਣਪ ਦੇ ਨਾਲ ਇਹ ਜਿਹੜਾ ਜੀਵਨ ਦਾ ਰਸਤਾ ਇਹ ਪੱਧਰਾ ਨਹੀਂ ਬਣ ਜਾਂਦਾ, ਇਹਨੂੰ ਭਵਜਲ ਨੂੰ ਤਰਿਆ ਨਹੀਂ ਜਾ ਸਕਦਾ। ਨਾਨਕ ਜੀ ਕਹਿੰਦੇ ਨੇ ਵਿਕਾਰਾਂ ਤੋਂ ਤਾਂ ਹੀ ਛੁੱਟ ਸਕੇਗਾ ਜੇ ਤੂੰ ਪਰਮੇਸ਼ਰ ਦੇ ਨਾਮ ਨੂੰ ਜਪੇਗਾ, ਪਰਮੇਸ਼ਰ ਦਾ ਨਾਮ ਧਨ ਇਕੱਠਾ ਕਰੇਗਾ। ਸੂਹੀ ਮਹੱਲਾ ਪਹਿਲਾ। ਜਪ ਤਪ ਕਾ ਬੰਦ ਬੇੜਲਾ, ਜਿਤ ਲੰਘੈ ਵਹੇਲਾ। ਨਾ ਸਰਵਰ ਨਾ ਉਛਲੈ, ਐਸਾ ਪੰਥ ਸੁਹੇਲਾ। ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ, ਸਦ ਰੰਗ ਢੋਲਾ ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਜੇ ਤੂੰ ਪਰਮੇਸ਼ਰ ਦੇ ਨਾਮ ਦਾ ਬੇੜਾ ਬੰਨ੍ਹੇਗਾ ਤਾਂ ਇਸ ਸੰਸਾਰ ਸਾਗਰ ਨੂੰ ਸੌਖਾ ਤਰ ਲੇਗਾ। ਪਰਮੇਸ਼ਰ ਦੇ ਨਾਮ ਦਾ ਬੇੜਾ ਬਣਾਇਆ ਨਾ ਤੇ ਇਹ ਸੰਸਾਰ ਸਮੁੰਦਰ ਦਿਸਣਾ ਤੇ ਨਾ ਹੀ ਇਹਦੇ ਵਿੱਚ ਮਾਇਆ ਦੇ ਮੋਹ ਦੇ ਉਛਾਲੇ ਪੈਣੇ ਨੇ। ਕਹਿੰਦੇ ਤੇਰਾ ਇੱਕੋ ਹੀ ਨਾਮ ਕਹਿੰਦੇ ਉਹ ਮਜੀਠ ਵਰਗਾ ਪੱਕਾ, ਜਿਹਦੇ ਨਾਲ ਕਹਿੰਦੇ ਮੈਂ ਸਰੀਰ ਰੂਪੀ ਚੋਲਾ ਰੰਗ ਲਿਆ। ਕਹਿੰਦੇ ਮੈਂ ਸਦਾ ਹੀ ਪਰਮੇਸ਼ਰ ਜੀ ਤੇਰੇ ਪ੍ਰੇਮ ਰੰਗ ਵਿੱਚ ਰੰਗਿਆ ਗਿਆ, ਤੇਰੇ ਮਜੀਠੜੇ ਨਾਮ ਨਾਲ। ਸਾਜਨ ਚੱਲੇ ਪਿਆਰਿਆਂ ਕਿਉ ਮੇਲਾ ਹੋਈ, ਜੇ ਗੁਣ ਹੋਵੈ ਗੰਠੜੀਐ ਮੇਲੇਗਾ ਸੋਈ। ਕਹਿੰਦੇ ਹੇ ਪਿਆਰੇ ਸੱਜਣ, ਪਰਮੇਸ਼ਰ ਜੀ ਦੇ ਨਾਲ ਕਿਵੇਂ ਮੇਲ ਹੋ ਸਕਦਾ?
ਫਿਰ ਦੱਸਦੇ ਨੇ, ਕਹਿੰਦੇ ਮੇਲ ਕਿਵੇਂ ਹੋਏਗਾ? ਜੇ ਤੇਰੇ ਕਹਿੰਦੇ ਕੋਲ ਪਰਮੇਸ਼ਰ ਦੇ ਆਤਮਿਕ ਗੁਣਾਂ ਦੀ ਗਠੜੀ ਬੰਨ੍ਹੀ ਹੋਏਗੀ, ਪਰਮੇਸ਼ਰ ਦੇ ਆਤਮਿਕ ਗੁਣ ਇਕੱਠੇ ਹੋਣਗੇ ਜੋ ਹੁੰਦੇ ਨੇ ਨਾਮ ਦੀ ਕਮਾਈ ਦੇ ਨਾਲ, ਫਿਰ ਕਹਿੰਦੇ ਉਹ ਪਰਮੇਸ਼ਰ ਆਪ ਹੀ ਨਾਲ ਮੇਲ ਲੈਂਦਾ। ਮਿਲਿਆ ਹੋਏ ਨਾ ਵਿਛੜੈ ਜੇ ਮਿਲਿਆ ਹੋਈ, ਆਵਾਗੌਣ ਨਿਵਾਰਿਆ ਹੈ ਸਾਚਾ ਸੋਈ। ਕਹਿੰਦੇ ਜਿਹੜਾ ਜੀਵ ਅੰਦਰੋਂ ਪ੍ਰੇਮ ਸਦਕਾ ਪਰਮੇਸ਼ਰ ਦੇ ਨਾਲ ਮਿਲਿਆ ਹੋਇਆ, ਉਹ ਕਦੇ ਵਿਛੜਦਾ ਨਹੀਂ ਹੈਗਾ। ਉਸ ਪਰਮੇਸ਼ਰ ਨੇ ਉਹਦਾ ਆਵਾਗਮਨ ਨਿਵਾਰ ਦਿੱਤਾ ਹੁੰਦਾ, ਆਵਾਗਮਨ ਖਤਮ ਕਰ ਦਿੱਤਾ ਹੁੰਦਾ। ਹਉਮੈ ਮਾਰ ਨਿਵਾਰਿਆ ਸੀਤਾ ਹੈ ਚੋਲਾ, ਗੁਰ ਬਚਨੀ ਫਲ ਪਾਇਆ ਸਹਿ ਕੇ ਅੰਮ੍ਰਿਤ ਬੋਲਾ। ਜਿਸ ਨੇ ਕਹਿੰਦੇ ਅੰਦਰੋਂ ਆਪਣੇ ਹਉਮੈ ਖਤਮ ਕਰ ਲਈ, ਉਹਦਾ ਸਰੀਰ ਰੂਪੀ ਚੋਲਾ ਪਵਿੱਤਰ ਹੋ ਗਿਆ। ਉਹਨੇ ਗੁਰੂ ਦੇ ਬਚਨਾਂ ਤੇ ਚੱਲ ਕੇ ਪਰਮੇਸ਼ਰ ਦੀ ਸਿਫਤ ਸਲਾਹ ਕਰਨ ਦਾ ਫਲ ਪਾ ਲਿਆ। ਪਰਮੇਸ਼ਰ ਦੀ ਸਿਫਤ ਸਲਾਹ ਅੰਮ੍ਰਿਤ ਰੂਪੀ ਬੋਲ ਨੇ। ਨਾਨਕ ਕਹੇ ਸਹੇਲਿਓ ਸੋ ਖਰਾ ਪਿਆਰਾ, ਹਮ ਸਹਿ ਕੇਰੀਆਂ ਦਾਸੀਆਂ ਸਾਚਾ ਖਸਮ ਹਮਾਰਾ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਸਤਸੰਗੀ ਸਹੇਲਿਓ, ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਪਰਮੇਸ਼ਰ ਬਹੁਤ ਪਿਆਰਾ ਲੱਗਣ ਲੱਗ ਜਾਂਦਾ ਹੈ। ਪਰਮੇਸ਼ਰ ਸਾਡਾ ਮਾਲਕ ਹੈ, ਅਸੀਂ ਉਹਦੀਆਂ ਸਤਸੰਗੀ ਜੀਵ ਇਸਤਰੀਆਂ ਦਾਸੀਆਂ ਹਾਂ, ਅਸੀਂ ਉਹਦੀਆਂ ਜੀਵ ਇਸਤਰੀਆਂ ਹਾਂ, ਉਹ ਸਾਡੀ ਸਦਾ ਹੀ ਰੱਖਿਆ ਕਰਦਾ ਹੈ। ਆਓ ਉਹਦਾ ਨਾਮ ਜਪੀਏ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਮਾਫ ਕਰਨੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ।